ਅੱਜ ਬਾਈ ਤੁਹਾਡੇ ਵਾਸਤੇ ਲੈ ਕੇ ਆ ਗਿਆ ਨਿਊ ਹਾਲੈਂਡ ਛੱਤੀ ਤੀਹ ਸੁਪਰ ਮਾਡਲ ਆ। ਮਾਲਕ ਆਪਣੇ ਕੋਲੇ ਆ, ਸਾਰੀ ਜਾਣਕਾਰੀ ਲਵਾਂਗੇ ਟਰੈਕਟਰ ਦੀ। ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਵਧੀਆ।
ਕਿਹੜਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਆ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਨੰਬਰ ਇਹਦਾ?
ਨੰਬਰ ਪੰਜਾਬ ਹੀ ਹੈ ਜੀ, ਫਿਰੋਜ਼ਪੁਰ ਦਾ ਜੀ, ਫਸਟ ਓਨਰ।
ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਟਰੈਕਟਰ ਦਾ ਨੰਬਰ ਆ। ਤੇ ਆ ਬਾਈ ਚੱਕੀ ਸ਼ੋ ਮਾੜੀ ਜਿਹੀ ਇਹਦੀ, ਰੰਗ ਪੇਂਟ ਸਾਰਾ ਰੀਨਲ ਆ?
ਹਾਂਜੀ, ਰੀਨਾ ਥ੍ਰੀ ਸਪੀਡ ਟਰੈਕਟਰ ਹੈ ਜੀ।
ਥ੍ਰੀ ਸਪੀਡ ਆ ਤੇ ਰੰਗ ਪੇਂਟ ਸਾਰਾ ਰੀਨਲ ਆ, ਮਾਰ ਕੇ ਮੂਰ ਕੇ ਉਵੇਂ ਪਲੇਟਾਂ ਪਲੂਟਾਂ ਲੱਗੀਆਂ ਬਾਈ, ਹਨਾ?
ਹਾਂਜੀ ਹਾਂਜੀ।
ਤੇ ਕੋਈ ਕਮੀ ਇੰਜਨ ਗੇਅਰ 'ਚ ਬਾਈ?
ਹਾਂਜੀ, ਕੋਈ ਕਮੀ ਨਹੀਂ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਠੀਕ ਆ, ਵਾਹ ਕੇ ਟਰੈਕਟਰ ਲਿਆ ਸਕਦੇ ਹੋ, ਵੇਖ ਸਕਦੇ ਹੋ ਰੰਗ ਪੇਂਟ ਸਾਰਾ ਸੋਹਣਾ ਟਰੈਕਟਰ ਆ ਬਾਈ, ਮਾਰ ਕੇ ਮੂਰ ਕੇ ਉਵੇਂ ਲੱਗਿਆ। ਤੇ ਬਾਈ ਇਹਦੇ ਟਾਇਰ?
ਇਹਦੇ ਟਾਇਰ ਨਾਲ ਦੇ ਆ ਜੀ, ਪੈਂਹਠ ਕੁ ਪੈਸੇ ਹੈਗੇ ਆ ਜੀ।
ਪੈਂਹਠ ਕੁ ਪੈਸੇ ਹੈਗੇ ਆ ਟਾਇਰ ਇਹਦੇ ਨਾਲ ਦੇ ਹੀ ਆ।
ਹਾਂਜੀ ਹਾਂਜੀ, ਸੱਠ ਕੁ ਤੋਂ ਪੈਂਹਠ ਕੁ ਪੈਸੇ।
ਸੱਠ ਤੋਂ ਪੈਂਹਠ ਪੈਸੇ ਦੇ ਵਿੱਚ ਬਾਈ ਟਾਇਰ ਹੈਗੇ ਆ ਬੀਕੇਟੀ ਦੇ, ਹਨਾ?
ਹਾਂਜੀ ਹਾਂਜੀ।
ਨਾਲ ਦੇ ਟਾਇਰ ਆ ਬਾਈ, ਬੇਦਾਗ ਟਰੈਕਟਰ ਦੇ ਮਗਰਾੜੇ। ਨਾਲ ਛਤਰੀ ਹੈਗੀ ਬਾਈ?
ਹਾਂਜੀ, ਛਤਰੀ ਮਿਲ ਜੂ।
ਠੀਕ ਆ, ਛਤਰੀ ਨਾਲ ਮਿਲੂਗੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਦਿਓਗੇ ਪੂਰਾ, ਹਨਾ?
ਹਾਂਜੀ ਹਾਂਜੀ।
ਇਹ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਵੀ ਚੱਲਿਆ?
ਹਾਂਜੀ, ਰਿਕਾਰਡ ਨਾਲ ਹੀ ਚੱਲਿਆ।
ਠੀਕ ਆ, ਰਿਕਾਰਡ ਨਾਲ ਚੱਲਿਆ ਬਾਈ ਟਰੈਕਟਰ ਜਿੰਨਾ ਵੀ ਚੱਲਿਆ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ, ਹਨਾ?
ਹਾਂਜੀ ਹਾਂਜੀ, ਵਾਹ ਕੇ ਤਸੱਲੀ ਕਰਕੇ ਲਿਆ।
ਠੀਕ ਆ, ਕਲਟੀਵੇਟਰ ਤੁਸੀਂ ਦਿਓਗੇ ਵਾਹੁਣਾ ਤੇ?
ਹਾਂਜੀ ਹਾਂਜੀ, ਵਾਹਣ ਸਭ ਕੁਝ ਵਾਹ ਕੇ, ਹੁਣ ਤਾਂ ਵਾਹਣ ਵੀ ਤੁਹਾਨੂੰ ਪਤਾ ਵੀਰੇ ਵਿਹਲੇ ਹੀ ਆ।
ਠੀਕ ਆ ਠੀਕ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਲਿਆ ਸਕਦੇ ਹੋ ਬਾਈ, ਟਰੈਕਟਰ 'ਚ ਭੋਰਾ ਵੀ ਕਮੀ ਨਹੀਂ।
ਹਾਂਜੀ ਹਾਂਜੀ।
ਡਿਮਾਂਡ ਦੱਸੋ ਬਾਈ ਇਹਦੀ ਕਿੰਨੀ ਹੈ ਜੀ?
ਹਾਂਜੀ, ਚਾਰ ਲੱਖ ਪਚਾਸੀ ਹਜ਼ਾਰ ਜੀ ਡਿਮਾਂਡ ਹੈ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ?
ਹਾਂਜੀ, ਮਾਨਤਾਨ ਹੋਊਗਾ ਵੀਰੇ ਫੁੱਲ।
ਫੁੱਲ?
ਹਾਂਜੀ ਹਾਂਜੀ।
ਠੀਕ ਆ, ਫੁੱਲ ਮਾਨਤਾਨ ਹੋਊਗਾ। ਵੀਡੀਓ ਨੂੰ ਬਾਈ ਕਰ ਦਿਓ ਦੱਬ ਕੇ ਸ਼ੇਅਰ। ਬਾਈ ਇਹ ਕਿਹੜੇ ਪਿੰਡ ਖੜਾ ਟਰੈਕਟਰ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਟਰੈਕਟਰ ਖੜਾ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦੀਂ ਬਾਈ।
ਹਾਂਜੀ, ਨੰਬਰ ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਠੀਕ ਆ, ਕੋਈ ਕਮੀ ਤਾਂ ਨਹੀਂ ਇੰਜਨ ਗੇਅਰ 'ਚ?
ਹਾਂਜੀ, ਕੋਈ ਕਮੀ ਨਹੀਂ, ਬਾਕੀ ਆਪਦੀ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਫੁੱਲ ਗਾਰੰਟੀ ਆ। ਠੀਕ ਆ, ਫੁੱਲ ਗਾਰੰਟੀ ਆ। ਬਾਕੀ ਮਾਲਕ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਸਾਰਿਆਂ ਦਾ ਬਾਈ ਧੰਨਵਾਦ ਜੀ।